ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਪਹਿਲਾਂ ਜਿਹੜੇ ਮੇਰੇ ਸੂਟ ਵੀਅਰ ਕੀਤਾ ਹੋਇਆ ਗਾ, ਇਹਦੇ ਨਾਲ ਦਾ ਤੁਸੀਂ ਸੂਟ ਬਣਵਾ ਸਕਦੇ ਹੋਗੇ। ਜਿਹੜੀ ਇਹਦੀ ਕਾਸਟ ਰਹੂਗੀ 4500 ਰਹੂਗੀ, ਕਿਉਂਕਿ ਤੁਸੀਂ ਵਰਕ ਵੀ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਹੈਵੀ ਹੋਇਆ ਹੋਇਆ ਹੈਗਾ ਤੇ ਬਾਜੂ ਤੇ ਦੇਖੋ ਬਹੁਤ ਜ਼ਿਆਦਾ ਹੈਵੀ ਵਰਕ ਹੋਇਆ ਹੋਇਆ ਹੈਗਾ ਤੇ ਨਾਲ ਆਪਾਂ ਲਗਾਈ ਹੈਗੀ ਇਸ ਤਰ੍ਹਾਂ ਦੀ ਲੈਸ। ਤੇ ਇਹ ਜਿਹੜਾ ਸਟੱਫ ਹੈ ਬਹੁਤ ਜ਼ਿਆਦਾ ਸੋਹਣਾ ਹੈਗਾ। ਜਿੱਦਾਂ ਕਿ ਹੁਣ ਅੱਗੇ ਮੌਸਮ ਚੇਂਜ ਹੋ ਰਿਹਾ ਹੈਗਾ, ਉਸ ਅਕੋਰਡਿੰਗ ਇਹਨੂੰ ਤੁਸੀਂ ਪਾ ਸਕਦੇ ਹੋਗੇ। ਜਿਹੜਾ ਮੈਂ ਦੁਪੱਟਾ ਰੱਖਿਆ ਸੀ ਚੈੱਕ ਦੇ ਵਿੱਚ ਤਿੰਨ ਕਲਰ ਦਾ ਰੱਖਿਆ ਸੀਗਾ ਤੇ ਬਹੁਤ ਜ਼ਿਆਦਾ ਸੋਹਣੀ ਮੈਂ ਲੈਸ ਲਗਾਈ ਸੀਗੀ ਮਲਟੀ ਕਲਰ ਦੀ। ਤੇ ਇਹਦੇ ਨਾਲ ਦਾ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਇਹਦੇ ਨਾਲ ਦੀ ਮੈਂ ਜਿਹੜੀ ਰੀਲ ਹੈਗੀ, ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ Goodlookreepsboutique ਦੇ ਨਾਮ ਤੇ, ਉੱਥੇ ਜਾ ਕੇ ਮੇਰੇ ਪੇਜ ਨੂੰ ਤੁਸੀਂ ਵੱਧ ਤੋਂ ਵੱਧ ਫੋਲੋ ਕਰੋ। ਜਿੰਨੀ ਸਪੋਰਟ ਮੇਰੀ YouTube ਤੇ ਕਰੀ ਹੈਗੀ, ਓਨੀ ਸਪੋਰਟ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਇੰਨਾ ਪਿਆਰ ਦਿਓ, ਵੱਧ ਤੋਂ ਵੱਧ ਫੋਲੋ ਕਰੋ ਮੇਰੇ ਪੇਜ ਨੂੰ। ਤੇ ਉੱਥੇ ਜਾ ਕੇ ਆਪਾਂ ਨਾ ਹੁਣ ਡੇਲੀ ਕੁਛ ਨਾ ਕੁਛ ਰੀਲਸ ਵਗੈਰਾ ਪਾਇਆ ਕਰਾਂਗੇ, ਜੋ ਵੀ ਨਿਊ ਸੂਟ ਹੁੰਦੇ ਨੇਗੇ। ਜਿੱਦਾਂ ਤੁਸੀਂ ਵਰਕ ਵਗੈਰਾ ਵਾਲੇ ਸੂਟ ਰੈਡੀ ਕਰਵਾਉਣੇ ਹੁੰਦੇ ਨੇਗੇ ਤਾਂ ਤੁਸੀਂ ਉੱਥੋਂ ਦੇਖ ਕੇ ਰੈਡੀ ਕਰਵਾ ਸਕਦੇ ਹੋਗੇ। ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੀ ਹਾਂ ਜੀ। ਇੱਕ ਪਹਿਲਾ ਸੂਟ ਇਹ ਵਾਲਾ ਸੀਗਾ। ਇਹ ਨਾ ਮੈਂ ਗ੍ਰੀਨ ਕਲਰ ਦਾ ਸੂਟ ਪਾਇਆ ਸੀਗਾ, ਆਪਣੇ ਕੋਲੇ ਇੱਕ ਐਕਸਟਰਾ ਪੀਸ ਬਚ ਗਿਆ ਸੀਗਾ, ਤਾਂ ਕਰਕੇ ਆਪਾਂ ਇਹ ਰੈਡੀ ਕਰਵਾ ਕੇ ਰੱਖ ਲਿਆ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ, ਲੈ ਸਕਦੀਆਂ ਹੋਗੀਆਂ। ਇਸ ਤਰ੍ਹਾਂ ਇਹਦੇ ਨੈਕ ਤੇ ਵਰਕ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਮੇਰਾ, ਗ੍ਰੀਨ ਕਲਰ ਦਾ ਸੂਟ ਹੈ ਇਹਦੇ ਨਾਲ ਦਾ। ਤੇ ਤੁਸੀਂ ਇਹਦੇ ਨਾਲ ਸਲਵਾਰ ਵਗੈਰਾ ਜਿੱਦਾਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋ। ਪੌਂਚਾ ਤੇ ਵੀ ਵਰਕ ਆਊਗਾ ਇਸ ਤਰ੍ਹਾਂ, ਠੀਕ ਹੈ ਜੀ। ਦੇਖੋ, ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਲਓ। ਜਿਹੜਾ ਇਹ ਵਰਕ ਹੋਇਆ ਹੋਇਆ ਮਸ਼ੀਨ ਦਾ ਹੋਇਆ ਹੋਇਆ ਹੈਗਾ। ਜਿੱਦਾਂ ਤੁਹਾਨੂੰ ਕੋਈ ਛੋਟਾ ਮੋਟਾ ਫੰਕਸ਼ਨ ਹੈਗਾ ਜਾਂ ਥੋੜਾ ਬਹੁਤਾ ਤੁਸੀਂ ਮਤਲਬ ਵਰਕ ਵਗੈਰਾ ਵਾਲਾ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਆਪਣਾ ਕੰਟੈਕਟ ਨੰਬਰ 8557905009 ਹੈਗਾ, ਉਹ 'ਤੇ ਜਾ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ, ਠੀਕ ਹੈ ਜੀ। ਸੇਮ ਹੀ ਵਰਕ ਹੈਗਾ ਜਿਹੜਾ ਬਾਂਹ ਦੇ ਉੱਪਰ ਹੈਗਾ, ਜਿਹੜੀ ਇਹ ਐਮਬ੍ਰੋਇਡਰੀ ਹੋਈ ਹੋਈ ਹੈਗੀ, ਇਹ ਸਲਵਾਰ ਤੇ ਹੈਗੀ। ਸਲਵਾਰ ਜਿਹੜਾ ਵਰਕ ਹੈਗਾ ਇਹ ਸਟ੍ਰੇਟ ਹੋਇਆ ਹੋਇਆ ਹੈਗਾ, ਸਟ੍ਰੇਟ ਪਟਿਆਲਾ। ਜਿੱਦਾਂ ਵੀ ਤੁਸੀਂ ਬਣਵਾਉਣਾ ਚਾਹੁੰਦੇ ਹੋਗੇ ਬਣਵਾ ਸਕਦੇ ਹੋ। ਇਹਦਾ ਪਲਾਜ਼ੋ ਵੀ ਬਣਵਾ ਸਕਦੇ ਹੋਗੇ ਤੁਸੀਂ, ਪਲਾਜ਼ੋ ਬਣਵਾਉਣਾ ਚਾਹੁੰਦੇ ਹੋ ਜੇ ਤੁਸੀਂ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਆਊਗਾ ਜੀ ਜਾਰਜਟ ਦੇ ਵਿੱਚ। ਜਿਹੜੀ ਇਹ ਜਾਰਜਟ ਹੈਗੀ ਪਿਓਰ, ਫੁੱਲ ਪਿਓਰ ਜਾਰਜਟ ਹੈਗੀ। ਦੇਖੋ, ਆਲ ਓਵਰ ਸੂਟ ਹੈਗਾ। ਕਲਰ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਹੈਗਾ। ਮੈਂ ਤੁਹਾਨੂੰ ਆਪਣੇ ਲਗਾ ਕੇ ਇਹ ਸੂਟ ਦਿਖਾ ਦਿੰਦੀ ਹਾਂ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਲੱਗੂਗਾ ਜਦੋਂ ਇਹ ਸਟਿਚ ਹੋ ਗਿਆ। ਕਲਰ ਦੇਖੋ ਤੁਸੀਂ, ਮੈਨੂੰ ਇਹ ਬਰਾਊਨੀ ਜਿਹਾ ਸ਼ੇਡ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਹੈਗਾ ਤੇ ਤੁਸੀਂ ਲੈ ਸਕਦੇ ਹੋ। ਜਿਹੜੀ ਇਹਦੀ ਕਾਸਟ ਰਹੂਗੀ, ਪ੍ਰਾਈਸ ਰਹੂਗਾ 3500 ਰਹੂਗਾ ਤੇ ਵਿਦਆਊਟ ਦੁਪੱਟਾ ਰਹੂਗਾ। ਪਰ ਜਿਹੜਾ ਇਹ ਮਤਲਬ ਜਾਰਜਟ ਦਾ ਬ੍ਰਾਂਡ ਹੈਗਾ, ਤਾਂ ਇਹ ਹੈਗਾ ਟੀਸਟਾ ਦੀ ਕਲੈਕਸ਼ਨ ਹੈਗੀ। ਦੇਖੋ ਜੀ, ਸਟਾਫ ਬਹੁਤ ਜ਼ਿਆਦਾ ਸੋਹਣਾ, ਪਿਓਰ, ਫੁੱਲ ਪਿਓਰ ਜਾਰਜਟ ਹੈਗੀ ਤੇ 3500 ਪ੍ਰਾਈਸ ਹੈਗਾ ਆਪਣਾ। ਫਾਸਟਲੀ ਆਰਡਰ ਕਰ ਦਿਓ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇਗੀਆਂ, ਫੁੱਲ ਪਿਓਰ ਦੇ ਸੂਟ ਮੰਗ ਰਹੇ ਸੀ ਆਪਾਂ ਤੋਂ, ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਦੂਜਾ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖੋ। ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਲੈ ਸਕਦੇ ਹੋ ਜਾਂ ਕਰੀਮ ਕਲਰ ਦਾ ਦੁਪੱਟਾ ਲੈ ਕੇ ਪਿੰਕ ਕਲਰ ਦੀ ਲੈਸ ਲਗਾ ਸਕਦੇ ਹੋਗੇ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਸੂਟ ਸੋਹਣਾ ਜਿਹਾ ਰੈਡੀ ਕਰਵਾ ਸਕਦੇ ਹੋਗੇ। ਇਹ ਸੋਬਰ ਜਿਹੇ ਕਲਰ ਆਉਂਦੇ ਨੇ, ਇਹ ਲਾਈਟ ਕਲਰ ਨਹੀਂ ਹੈਗੇ, ਜਿੱਦਾਂ ਕਿ ਅੱਜ ਕੱਲ੍ਹ ਕੁੜੀਆਂ ਇਹਨਾਂ ਨੂੰ ਪਾਉਂਦੀਆਂ ਨੇਗੀਆਂ ਕਲਰ ਨੂੰ ਵੀ ਨਾ ਉਹ ਵੀ ਜ਼ਿਆਦਾਤਰ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਨੇਗੀਆਂ, ਉਹ ਲਾਈਟ ਕਲਰ ਵੇਅਰ ਕਰਦੀਆਂ ਨੇਗੀਆਂ, ਡਾਰਕ ਕਲਰ ਨਹੀਂ ਪਾਉਂਦੀਆਂ ਹੈਗੀਆਂ। ਸੋਬਰ ਜੀ। ਲਓ ਜੀ, ਦੂਜਾ ਕਲਰ ਇਹ ਸੀਗਾ। ਤੇ ਜਿਹੜੇ ਇਹ ਆਪਾਂ ਇਹਦੇ ਨਾਲ ਦੇ ਸੂਟ ਸੇਲ ਕੀਤੇ ਨੇਗੇ, ਦੁਬਾਰਾ ਰਿਪੀਟ ਮੰਗਵਾਏ ਨੇਗੇ, ਕਿਉਂਕਿ ਮੈਨੂੰ ਕਾਫੀ ਜ਼ਿਆਦਾ ਸੋਹਣੇ ਇਹ ਸੂਟ ਲੱਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਫਟਾਫਟ ਆਪਣਾ ਆਰਡਰ ਕਰ ਦਿਓ, ਫਟਾਫਟ ਆਪਣਾ ਕੰਟੈਕਟ ਕਰ ਦਿਓ। ਕਈ ਵਾਰ ਤਾਂ ਹੋਰ ਹੀ ਕੁਝ ਬੋਲਿਆ ਜਾਂਦਾ। ਫਟਾਫਟ ਆਪਣਾ ਆਰਡਰ ਕਰ ਦਿਓ ਜੀ। ਦੇਖੋ ਜੀ, ਇਹਦੇ ਵਿੱਚ ਨਾ ਦੇਖੋ ਵਰਕ ਹੋਇਆ ਹੋਇਆ ਹੈਗਾ, ਅਲੱਗ ਜਿਹੀ ਦੀ ਚੀਜ਼ ਹੈਗੀ, ਬਹੁਤ ਸੋਹਣੀ ਹੈਗੀ। ਇਹਦੇ ਨਾਲ ਜੇ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਟਿਚਿੰਗ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋ। ਜੇ ਕੋਈ ਤੁਹਾਡਾ ਸਟਿਚਿੰਗ ਦੇ ਵਿੱਚ 19-20 ਦਾ ਫਰਕ ਰਹਿੰਦਾ ਗਾ, ਤੁਹਾਨੂੰ ਉਹ ਸਾਡੇ ਨਾਲ ਐਡਜਸਟ ਕਰਕੇ ਚੱਲਣਾ ਪੈਣਾ ਜੀ, ਕਿਉਂਕਿ ਤੁਸੀਂ ਕਿਹੜਾ ਸਾਡੇ ਕੋਲੇ ਆ ਕੇ ਇੱਥੇ ਪ੍ਰੋਪਰ ਨਾਪ ਦਿੰਦੇ ਹੋ ਨਾ, ਜਿੱਦਾਂ ਸਾਡੇ ਵੀ ਪ੍ਰੋਪਰ ਨਾਪ ਹੁੰਦੇ ਨੇਗੇ, ਕੋਈ ਨਾ ਕੋਈ ਇੱਕ ਅੱਧੀ ਕਮੀ ਤਾਂ 19-20 ਦਾ ਉਹੀ ਗੱਲ ਆ ਜਾਂਦੀ ਹੈ ਵੀ ਰਹਿ ਜਾਂਦੀ ਹੈਗੀ, ਹੈ ਨਾ। ਤੇ ਕਈਆਂ ਭੈਣਾਂ ਦੇ ਇੰਨੇ ਕੁ ਪਰਫੈਕਟ ਆ ਜਾਂਦੇ ਹੁੰਦੇ ਨੇਗੇ ਸੂਟ ਵੀ ਉਹ ਕਹਿੰਦੇ ਸਾਡੇ ਬਿਲਕੁਲ ਸਹੀ ਨੇਗੇ। ਕੋਈ ਮਾੜਾ ਮੋਟਾ 19-20 ਦਾ ਦੇਖੋ ਕੋਈ ਵੀ, ਹੈ ਨਾ, ਤੁਸੀਂ ਵੀ ਸਾਡੇ ਨਾਲ ਪਹਿਲੀ ਵਾਰ ਜੁੜੇ ਹੁੰਦੇ ਹੋਗੇ, ਸਾਨੂੰ ਵੀ ਤੁਹਾਡੀ ਚੁਆਇਸ ਪਤਾ ਲੱਗੂਗੀ, ਹੈ ਨਾ, ਤੇ ਤੁਹਾਨੂੰ ਵੀ ਸਾਡੇ ਬਾਰੇ ਪਤਾ ਲੱਗੂਗਾ। ਤਾਂ ਕਰਕੇ ਜਿੱਦਾਂ ਜਿੱਦਾਂ, ਹੈ ਨਾ, ਕਈ ਭੈਣਾਂ ਹੁਣ ਪਹਿਲੀ ਵਾਰ ਜੁੜੇ ਨੇ, ਆਪਾਂ ਨੂੰ ਉਹਨਾਂ ਦੀ ਚੁਆਇਸ ਦਾ ਪਤਾ ਲੱਗ ਗਿਆ। ਤਕਰੀਬਨ ਜਿਹੜੀਆਂ ਭੈਣਾਂ ਕੋਲੇ ਸੂਟ ਗਏ ਨੇ ਬਣ ਕੇ, ਸਾਰੇ ਸੂਟ ਠੀਕ ਆਏ ਨੇਗੇ, ਪਰ ਫਿਰ ਵੀ ਜੇ 19-20 ਦਾ ਕਿਸੇ ਵੀ ਗੱਲ 'ਚ ਫਰਕ ਰਹਿੰਦਾ ਗਾ, ਤੁਹਾਨੂੰ ਉਹ ਸਾਡੇ ਨਾਲ ਐਡਜਸਟ ਕਰਕੇ ਚੱਲਣਾ ਹੀ ਪੈਣਾ ਜੀ। ਠੀਕ ਹੈ ਜੀ। ਦੇਖੋ ਸੂਟ ਦੇਖੋ, ਕਲਰ ਦੇਖੋ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇਹਦੇ ਨਾਲ ਰਹੇਗੀ ਜੀ ਪਲੇਨ ਬਾਟਮ। ਜਿਹੜਾ ਇਹ ਆਪਾਂ ਕਲੈਕਸ਼ਨ ਹੈਗੀ, ਇਹ ਵੀ ਟੀਸਟਾ ਦੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋਗੇ।
ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਰਹੇਗਾ ਇਹਦਾ 3000 ਵਿਦਆਊਟ ਦੁਪੱਟਾ। ਜੇ ਤੁਸੀਂ ਦੁਪੱਟਾ ਲਗਾਓਗੇ ਤਾਂ ਇਹਦੇ ਨਾਲ ਤੁਸੀਂ ਜਾਰਜਟ ਦਾ ਦੁਪੱਟਾ ਲਗਾ ਸਕਦੇ ਹੋਗੇ। ਤੇ ਆਪਾਂ ਤੋਂ ਜਾਰਜਟ ਦੇ ਦੁਪੱਟੇ ਦਾ ਪ੍ਰਾਈਸ ਪੁੱਛਿਆ ਜਾਂਦਾ, 450 ਪ੍ਰਾਈਸ ਹੈ ਦੁਪੱਟੇ ਦਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋਗੇ, ਪਰ ਹਨਾ ਜੇ ਇਕੱਲਾ ਤੁਸੀਂ ਦੁਪੱਟਾ ਮੰਗਵਾਓਗੇ, ਉਹ ਤੁਹਾਨੂੰ ਬਹੁਤ ਜ਼ਿਆਦਾ ਕੋਸਟਲੀ ਪਊਗਾ। ਮੈਂ ਤੁਹਾਡਾ ਫਾਇਦਾ ਕਰਦੀ, ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ ਇਸ ਗੱਲ ਦੇ ਵਿੱਚ, ਹਨਾ। ਜੇ ਤੁਸੀਂ ਇੱਕ ਅੱਧਾ ਤੁਹਾਡਾ ਸੂਟ ਆ, ਉਹਦੇ ਨਾਲ ਚਾਹੀਦੀ ਤੁਸੀਂ ਮੇਰੇ ਤੋਂ ਪੰਜ ਦੁਪੱਟੇ ਮੰਗਵਾ ਲਓ, ਮੈਂ ਤੁਹਾਨੂੰ ਬਿਲਕੁਲ ਦਊਂਗੀ। ਮੇਰੇ ਕੋਲੇ ਚਾਹੇ ਤੁਸੀਂ ਮੇਰੇ ਤੋਂ ਪੰਜ ਦੁਪੱਟੇ ਬਿਨਾਂ ਸੂਟ ਤੋਂ ਮੰਗਵਾ ਲਓ, ਪਰ ਜਿਹੜਾ ਉਹਦਾ ਪਾਰਸਲ ਹੈ ਕੋਸਟਲੀ ਪੈ ਜੂ ਤੁਹਾਨੂੰ। ਤੇ ਦੂਜਾ ਕਲਰ ਇਹਦੇ ਵਿੱਚ ਰਹੇਗਾ ਰਾਣੀ ਸ਼ੇਡ। ਕਈ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇਗੀਆਂ, ਤਾਂ ਤੁਸੀਂ ਡਾਰਕ ਲੈ ਸਕਦੇ ਹੋਗੇ। ਰਾਣੀ ਸ਼ੇਡ ਦਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ ਜੀ, ਬਾਟਮ ਦੀ ਗੱਲ ਕਰੀਏ, ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ। ਕੈਮਰੇ ਦੇ ਵਿੱਚ ਕਲਰ ਦਾ ਫਰਕ ਰਹਿ ਜਾਂਦਾ ਬਾਟਮ ਦਾ, ਹਨਾ, ਉਹਨੂੰ ਤੁਸੀਂ ਇਗਨੋਰ ਕਰਿਓ। ਤੇ ਤੁਸੀਂ ਦੇਖ ਸਕਦੇ ਹੋਗੇ, ਦੇਖੋ ਜੀ, ਇੱਦਾਂ ਇਹ ਸੂਟ ਰੈਡੀ ਹੋਊਗਾ ਤੇ ਪ੍ਰਾਈਸ ਇਹਦਾ ਰਹੇਗਾ 3000। ਆਪਣਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਆਪਾਂ ਨੂੰ ਬਹੁਤ ਲਿਮਟਿਡ ਜਿਹਾ ਸਟਾਕ ਮਿਲਿਆ ਹੈਗਾ, ਜ਼ਿਆਦਾਤਰ ਵੀ ਜ਼ਿਆਦਾ ਨਹੀਂ ਮਿਲਿਆ ਹੈਗਾ। ਤੇ ਜਿਹੜੀ ਚੀਜ਼ ਬਾਹਲੀ ਡਿਮਾਂਡ ਦੇ ਵਿੱਚ ਹੁੰਦੀ ਹੈਗੀ, ਉਹ ਬਹੁਤ ਘੱਟ, ਮਤਲਬ ਘੱਟ ਮਿਲਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਆਂਗੇ ਚਿਨੌਨ ਸ਼ਿਫੋਨ ਦੇ ਸੂਟਾਂ ਦੀ। ਜਿਹੜੀਆਂ ਭੈਣਾਂ ਨੇ ਮੈਨੂੰ ਮੈਸੇਜ ਕੀਤੇ ਸੀ ਨਾ, ਮੈਂ ਕੱਲ੍ਹ ਵੀ ਵੀਡੀਓ ਪਾਉਣੀ ਸੀ, ਪਰਸੋਂ ਵੀ ਪਾਉਣੀ ਸੀ, ਪਰ ਮੇਰੇ ਤੋਂ ਨਹੀਂ ਪਈ ਹੈਗੀ, ਹਨਾ, ਸੌਰੀ। ਤੇ ਆਪਾਂ ਹੋਰ ਸੂਟਸ ਦੀ ਪਾਤੀ। ਤੁਸੀਂ ਲੈ ਸਕਦੇ ਹੋਗੇ ਸੂਟ। ਦੇਖੋ ਚਿਨੌਨ ਸ਼ਿਫੋਨ ਦੇ ਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਸਾਰੀ ਕਲੈਕਸ਼ਨ ਆ ਜਿਹੜੀ ਟੀਸਟਾ ਦੀ ਹੈ। ਸਟੱਫ ਦੀ ਗੱਲ ਕਰਾਂ ਤਾਂ ਸਟੱਫ ਬਹੁਤ ਹੀ ਲਾਈਟ weight ਹੈਗਾ। ਦੇਖੋ ਜੀ, ਲਾਈਨਿੰਗ ਲੱਗੂਗੀ। ਜਿੰਨੇ ਵੀ ਤੁਹਾਨੂੰ ਅੱਜ ਮੈਂ ਸੂਟ ਦਿਖਾਏ ਨੇ, ਸਾਰਿਆਂ ਨੀਚੇ ਲਾਈਨਿੰਗ ਲੱਗਣੀ ਹੀ ਲੱਗਣੀ ਹੈਗੀ। ਤੇ ਨਾਲ ਇਹਦੀ ਹੈਗੀ ਹੈ ਕਰੀਮ ਕਲਰ ਦੀ ਬਾਟਮ ਹੈਗੀ। ਪ੍ਰਾਈਸ ਇਹਦਾ ਰਹੇਗਾ 2550। ਦੇਖੋ, ਇਸ ਤਰ੍ਹਾਂ ਇਹਦਾ ਕੰਬੀਨੇਸ਼ਨ ਹੈਗਾ ਸੂਟ ਦਾ। ਤੁਸੀਂ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਆਪਾਂ ਨੂੰ WhatsApp ਤੇ ਭੇਜਣਾ ਜੀ, ਫਿਰ ਆਪਾਂ ਨੂੰ ਸੂਟ ਦਾ ਪਤਾ ਚੱਲੂਗਾ ਵੀ ਤੁਸੀਂ ਕਿਹੜੇ ਸੂਟ ਦੀ ਗੱਲ ਕਰਦੇ ਹੋ। ਤੇ ਦੂਜਾ ਵੀ ਹੈਗਾ ਗਾ, ਚਿਨੌਨ ਸ਼ਿਫੋਨ ਦਾ ਹੀ ਸੂਟ ਹੈਗਾ, ਰੈਸਟ ਕਲਰ ਦੇ ਵਿੱਚ, ਕਾਫੀ ਡਿਮਾਂਡ ਦੇ ਵਿੱਚ ਹੈਗਾ ਸੂਟ। ਦੇਖੋ, ਇਹ ਸਭ ਤੋਂ ਵੱਧ ਮੇਰੇ ਬੁਟੀਕ ਤੇ ਕਲਰ ਸੇਲ ਹੁੰਦਾ ਹੈਗਾ, ਸਭ ਤੋਂ ਵੱਧ। ਨਾਲ ਰਹੇਗੀ ਜੀ ਪਲੇਨ ਬਾਟਮ, ਬਾਟਮ ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਬਾਕੀ ਤੁਹਾਡੀ ਆਪਣੀ ਚੁਆਇਸ ਹੈ ਕਿ ਵੀ ਤੁਸੀਂ ਕਿਸ ਤਰ੍ਹਾਂ ਸੂਟ ਲੈਣਾ ਗਾ ਸਾਡੇ ਤੋਂ, ਉਸ ਤਰ੍ਹਾਂ ਤੁਸੀਂ ਲੈ ਸਕਦੇ ਹੋ। ਪਰ ਪਲੀਜ਼ ਹੈ ਨਾ, ਜਦੋਂ ਤੁਸੀਂ ਆਰਡਰ ਦਿੰਦੇ ਹੋ, ਚਾਹੇ ਤੁਹਾਡੇ ਦੋ ਸੂਟ ਨੇਗੇ, ਆਪਣੇ ਕੋਲੇ ਘੱਟੋ ਘੱਟ 15 ਤੋਂ 20 ਦਿਨ ਦਾ ਟਾਈਮ ਲੈ ਕੇ ਚੱਲੋ ਹੀ ਚੱਲੋ। ਕਾਹਲੀ ਨਾ ਕਰਿਆ ਕਰੋ, ਕੋਈ ਮਿਸਟੇਕ ਹੋ ਜਾਂਦੀ ਹੈ, ਫਿਰ ਉਹਦਾ ਤੁਸੀਂ ਕਹਿੰਦੇ ਹੋਗੇ ਵੀ ਸਾਨੂੰ, ਮੈਨੂੰ ਹੀ ਕਹਿਣਾ ਵੀ ਤੁਸੀਂ ਸਾਨੂੰ ਹੀ ਕਹਿੰਦੇ ਹੋਗੇ ਵੀ ਤੁਸੀਂ ਇੱਦਾਂ ਸੂਟ ਉਹ ਕਰਤਾ, ਹੈ ਨਾ। ਕਾਹਲੀ ਨਾ ਕਰਿਆ ਕਰੋ, ਕਿਉਂਕਿ ਪਹਿਲਾਂ ਵੀ ਆਰਡਰ ਚੱਲ ਰਹੇ ਨੇਗੇ ਕਾਫੀ ਭੈਣਾਂ ਦੇ, ਹੈ ਨਾ। ਤਾਂ ਕਰਕੇ ਥੋੜ੍ਹਾ ਜਿਹਾ ਆਰਾਮ ਨਾਲ ਚੱਲਿਆ ਕਰੋ, ਫਿਰ ਸੂਟ ਜ਼ਿਆਦਾ ਸੋਹਣੇ ਹੁੰਦੇ ਨੇਗੇ। ਤੇ ਕਾਹਲੀ ਵਾਲਾ ਕੰਮ ਨਾ ਕਰਿਆ ਕਰੋ ਪਲੀਜ਼, ਹੈ ਨਾ, ਮੇਰੀ ਤੁਹਾਨੂੰ ਰਿਕੁਐਸਟ ਹੈਗੀ। ਇਹ 'ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵਰਕ ਵੀ ਕਰਵਾ ਸਕਦੇ ਹੋਗੇ। ਪ੍ਰਾਈਜ਼ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹਦਾ ਕਿੰਨਾ ਗਾ। ਇਹਦਾ ਪ੍ਰਾਈਜ਼ ਵੀ ਵੈਸੇ 2550 ਹੀ ਹੋਊਗਾ। ਹਾਂਜੀ, ਜਿਹੜਾ ਇਹਦਾ ਪ੍ਰਾਈਸ ਹੈ ਜੀ 2550 ਹੈਗਾ। ਜਿਹੜੇ ਇਹ ਵਾਲੇ ਸੂਟ ਨੇਗੇ, ਇਹਨਾਂ ਦਾ ਪ੍ਰਾਈਸ ਦੇਖੋ, ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਬਲੂ ਕਲਰ ਦਾ। ਦੇਖੋ ਜੀ, ਅੱਜ ਮੈਂ ਤੁਹਾਨੂੰ ਆਪਣੇ ਲਗਾ ਕੇ ਦਿਖਾਉਣੀ ਆ ਵੀ ਤੁਹਾਨੂੰ ਪਤਾ ਲੱਗ ਜੂ ਵੀ ਕਿੱਦਾਂ ਦੇ ਸੂਟ ਲੱਗਣਗੇ। ਤੇ ਇਹਦਾ ਪ੍ਰਾਈਸ ਵੀ ਹੈਗਾ ਜਿਹੜਾ 2550 ਹੈਗਾ। ਚਿਨੌਨ ਸ਼ਿਫੋਨ ਦੇ ਸੂਟ ਨੇਗੇ, ਮੈਚਿੰਗ ਸੂਟ ਨੇਗੇ। ਤੇ ਲਾਸਟ ਸੂਟ, ਤੇ ਇਹ ਨਾ ਡਾਰਕ ਹੈ ਕਲਰ, ਨਾ ਇਹ ਲਾਈਟ ਹੈਗਾ। ਜਿੱਦਾਂ ਤੁਸੀਂ ਹੁਣ ਆਪਣੇ ਕੋਲ ਕੁਛ ਕੁ ਬਰਬਰੀ ਦੇ ਸੂਟ ਪਏ ਨੇਗੇ, ਕਾਫੀ ਜ਼ਿਆਦਾ ਸੋਹਣੇ ਨੇਗੇ ਤੇ ਸਟਾਕ ਆਏ ਨੂੰ ਕਾਫੀ ਦਿਨ ਹੋ ਗਏ, ਪਰ ਉਹਨਾਂ ਨਾਲ ਆਪਾਂ ਦੁਪੱਟੇ ਰੈਡੀ ਕਰਵਾਉਣੇ ਨੇਗੇ ਟਾਈ ਐਂਡ ਡਾਈ। ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸਿਓ ਵੀ ਆਪਾਂ ਵੀ, ਕਈ ਭੈਣਾਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿੰਦੇ ਹੁੰਦੇ ਨੇ ਨਾ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਆਪਾਂ ਉਹਨਾਂ ਨਾਲ ਟਾਈ ਐਂਡ ਡਾਈ ਬਾਟਮ ਕਰਵਾਈਏ ਜਾਂ ਵੀ ਪਲੇਨ ਰੱਖ ਕੇ ਦੁਪੱਟੇ ਹੀ ਇਕੱਲੇ ਟਾਈ ਐਂਡ ਡਾਈ ਕਰਵਾਈਏ, ਕਿਉਂਕਿ ਜਿੱਦਾਂ ਤੁਸੀਂ ਕਹੋਗੇ, ਤੁਹਾਡੀ ਚੋਇਸ ਹੋਊਗੀ, ਹੈ ਨਾ, ਤੇ ਆਪਾਂ ਉੱਦਾਂ ਸੂਟ ਰੈਡੀ ਕਰਵਾਵਾਂਗੇ। ਫਿਰ ਤੁਹਾਨੂੰ ਉਹ ਵਧੀਆ ਵੀ ਲੱਗਣਗੇ, ਕਿਉਂਕਿ ਤੁਸੀਂ ਸੂਟ ਪਾਉਣੇ ਹੁੰਦੇ ਨੇਗੇ, ਹੈ ਨਾ। ਤੇ ਮੈਨੂੰ ਦੱਸ ਦਿਆ ਕਰੋ ਵੀ ਆਪਾਂ ਕਿਵੇਂ ਕਰਵਾਈਏ। ਕਮੈਂਟ ਦੇ ਵਿੱਚ ਮੈਨੂੰ ਜ਼ਰੂਰ ਇਹ ਗੱਲ, ਤੁਸੀਂ ਆਪਣੀ ਰਾਏ ਮੈਨੂੰ ਜ਼ਰੂਰ ਦੱਸਿਓ। ਜਿੰਨੇ ਵੱਧ ਤੋਂ ਵੱਧ ਕਮੈਂਟ ਆਉਣਗੇ, ਆਪਾਂ ਉਸ ਤਰ੍ਹਾਂ ਸੂਟ ਰੈਡੀ ਕਰਵਾਵਾਂਗੇ, ਹੈ ਨਾ। ਨਹੀਂ ਮੈਂ ਅੱਗੇ ਕਦੇ ਨਹੀਂ ਤੁਹਾਨੂੰ ਕਹਿੰਦੀ ਹੁੰਦੀ ਵੀ ਤੁਸੀਂ ਮੈਨੂੰ ਇਹ ਗੱਲ ਦੱਸਿਓ, ਕਿਉਂਕਿ ਹੁਣ ਮੈਂ ਇਕੱਲੀ ਇਕੱਲੀ ਭੈਣ ਤੋਂ, ਹੈ ਨਾ, ਵੀ ਮੈਂ ਵੀ WhatsApp ਤੇ ਵੀ ਨਹੀਂ ਪੁੱਛ ਸਕਦੀ, ਹੈ ਨਾ। ਤੁਸੀਂ ਸਾਰੀਆਂ ਭੈਣਾਂ, ਹੈ ਨਾ, ਮੇਰੇ ਤੋਂ ਸੂਟ ਰੈਡੀ ਕਰਵਾਉਂਦੇ ਹੋਗੇ, ਹੈ ਨਾ, ਤੇ ਇੱਕ ਤਰ੍ਹਾਂ ਦਾ ਤੁਹਾਡੇ ਨਾਲ ਮੇਰਾ ਪਿਆਰ ਬਣਿਆ ਹੋਇਆ ਹੈਗਾ, ਤਾਂ ਕਰਕੇ ਮੈਨੂੰ ਜ਼ਰੂਰ ਤੁਸੀਂ ਆਪਣੀ ਸਲਾਹ ਦਿਓ ਸਾਰੇ ਵੀ ਆਪਾਂ ਜਿਹੜੀਆਂ ਸਲਵਾਰਾਂ ਨੇ ਉਹਨਾਂ ਨਾਲ ਟਾਈ ਐਂਡ ਡਾਈ ਰੱਖੀਏ ਜਾਂ ਪਲੇਨ ਰੱਖੀਏ ਵੀ ਦੁਪੱਟੇ ਟਾਈ ਐਂਡ ਡਾਈ। ਦੁਪੱਟੇ ਤਾਂ ਦੇਖੋ ਆਪਾਂ ਟਾਈ ਐਂਡ ਡਾਈ ਕਰਵਾਵਾਂਗੇ ਹੀ ਕਰਵਾਵਾਂਗੇ। ਹੁਣ ਤੁਸੀਂ ਮੈਨੂੰ ਸਲਵਾਰ ਦੀ ਸਲਾਹ ਦੇ ਦਿਓ ਬਾਟਮ ਦੀ ਵੀ ਆਪਾਂ ਪਲੇਨ ਰੱਖੀਏ ਜਾਂ ਟਾਈ ਐਂਡ ਡਾਈ, ਠੀਕ ਹੈ ਜੀ। ਤੇ ਲਾਸਟ ਸੂਟ ਆਪਣਾ ਇਹ ਸੀਗਾ ਤੇ ਇਹਦੇ ਨਾਲ ਹੈਗੀ ਓਨੀਅਨ ਕਲਰ ਦੀ ਬਾਟਮ ਹੈਗੀ ਪਲੇਨ।
2550 ਪ੍ਰਾਈਸ ਰਹੂਗਾ, ਵਿਦ ਸ਼ਿਪਿੰਗ ਰਹੂਗਾ, ਐਕਸਟਰਾ ਸ਼ਿਪਿੰਗ ਕੋਈ ਨਹੀਂ ਹੈਗੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਇੰਨੇ ਸੋਹਣੇ ਸੋਹਣੇ ਮੈਨੂੰ ਕਮੈਂਟ ਕਰਦੇ, ਇੰਨਾ ਪਿਆਰ ਦਿੰਦੇ ਹੋ, ਮੇਰੇ ਬੱਚਿਆਂ ਨੂੰ ਇੰਨਾ ਪਿਆਰ ਦਿੰਦੇ ਹੋਗੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਹਨਾ, ਜੋ ਵੀ ਤੁਹਾਡਾ ਬਾਹਰ ਨੇਗੇ ਉਹਨਾਂ ਕੋਲੇ ਵੀ ਸ਼ੇਅਰ ਕਰਿਆ ਕਰੋ। ਤੇ ਉਮੀਦ ਕਰਦੀ ਹਾਂ ਅੱਜ ਵਾਲੇ ਸੂਟ ਤੁਹਾਨੂੰ ਸਾਡੇ ਸੋਹਣੇ ਲੱਗੇ ਹੋਣਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।